ਗਾਂਧੀ ਨਹਿਰੂ ਪਰਿਵਾਰ ਕੇ ਯੁਵਰਾਜ ਵ ਜੰਗਲ ਰਾਜ ਦੇ ਯੁਵਰਾਜ ਦੋਨਾਂ ਨੂੰ ਠੁਕਰਾ ਚੁੱਕੀ ਹੈ। ਔਰ ਇਹ ਠੁਕਰਾਏ ਹੋਏ, ਹਤਾਸ਼ਾ, ਨਿਰਾਸ਼ਾ ਔਰ ਕੁੰਠਿਤ ਮਾਨਸਿਕਤਾ ਨਾਲ ਕੰਮ ਕਰਨ ਵਾਲੇ ਇਹ ਜਿਹੜੀ ਜੋੜੀ ਹੈ, ਇਹਨਾਂ ਦਾ ਇੱਕੋ ਕੰਮ ਹੈ, ਦੇਸ਼ ਦੀ ਸੰਸਕ੍ਰਿਤੀ, ਦੇਸ਼ ਦੀ ਸੱਭਿਅਤਾ, ਦੇਸ਼ ਦੀ ਸੋਚ ਨੂੰ ਬਦਨਾਮ ਕਰਨਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਭਾਰਤ ਦੀ ਵੀਰ ਸੈਨਾ ਦਾ ਵੀ ਅਪਮਾਨ ਕੀਤਾ ਔਰ ਹੁਣ ਕਪੂਰੀ ਠਾਕੁਰ ਵਰਗੇ ਭਾਰਤ ਰਤਨ ਜਿਹੜੇ ਨੇ, ਉਹਨਾਂ ਨੂੰ ਜਨਤਾ ਨੇ ਜਨ ਨਾਇਕ ਦੀ ਉਪਾਧੀ ਉਹਨਾਂ ਦੁਆਰਾ ਕੀਤੇ ਗਏ ਗਰੀਬਾਂ ਸੇ ਕੰਮਾਂ ਤੇ ਦਿੱਤੀ ਸੀ। ਰਾਹੁਲ ਗਾਂਧੀ ਸਹਿਤ ਇੰਡੀ ਗਠਬੰਧਨ ਦੇ ਨੇਤਾ ਉਹ ਜਨ ਨਾਇਕ ਦੀ ਉਪਾਧੀ ਰਾਹੁਲ ਗਾਂਧੀ ਨੂੰ ਦੇ ਰਹੇ। ਉਹ ਰਾਹੁਲ ਗਾਂਧੀ ਜਿਹੜਾ ਇਟਲੀ ਦਾ ਚਸ਼ਮਾ ਲਾ ਕੇ ਵਿਦੇਸ਼ੀ ਟੂਲ ਕਿਟ ਦੇ ਤਹਿਤ ਦੇਸ਼ ਨੂੰ ਬਦਨਾਮ ਕਰਨ ਦਾ ਕੰਮ ਕਰ ਰਿਹਾ।